ਕੱਲੀ ਸੀ ਵੱਡੀ ਸਮੱਸਿਆ ਹੀ ਨਹੀਂ ਹੈਗੀ ਇੱਥੇ ਸਾਡਾ ਜਿਹੜਾ ਬੇਸਿਕਲੀਆ ਮੁਹੰਲਾ ਜਾਂ ਡਾਕ ਨਾ ਮੁਹੰਲਾ ਸ਼ਹਿਰ ਨਾਲੋਂ 10 ਫੁੱਟ ਨੀਵਾ ਹੈ ਤੇ ਜਦੋਂ ਬਰਸਾਤ ਵੀ ਆਉਂਦੀ ਹੈ ਸਾਡੇ ਕੋਪਾਲ ਮੰਦਰ ਲੱਗੇ ਜਿਹੜਾ ਵਾ ਲਿੱਤਰ ਪਿੰਡ ਤੱਕ ਤੋਂ ਪਾਣੀ ਇੱਥੇ ਆਂਦਾ ਪੂਰਾ ਇਟਰਾਸ ਰਖ ਰਖ ਕੇ ਨੰਗੀਦਾ ਹੈ ਪੂਰਾ ਹਾਲ ਹੈ ਮੰਨ ਗਏ ਜਾਂਦਾ ਬੱਚੇ ਵੀ ਸਕੂਲ ਜਾਂਦੇ ਆ ਤੇ ਇਹ ਨਾਲੀਆਂ ਟਟਰਾ ਦਾ ਪਾਣੀ ਆ ਗੰਦ ਹੈ ਬਹੁਤ ਹੈ ਇਹ ਕਿੱਦਾਂ ਦਾ ਸਵਸ਼ਿਆ ਭਾਰਤ ਦਾ ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਇਲਾਕਾ ਵਾ ਉਹਦੀਆਂ ਬਲਾਕ ਹੋ ਰਹੇ ਨੇ ਸਿਵਰੇ 5-6 ਮਹੀਨਿਆਂ ਤੋਂ ਸਮੱਸਿਆ ਆ ਰਹੀ ਆ ਇਹਦਾ ਹੱਲ ਕੋਈ ਨਹੀਂ ਹੋ ਰਿਹਾ ਮੇਰਾ ਨਾਮ ਹੈ ਨਕুল ਮਹਾਜਨ ਮੇਰੇ ਮਦਰ ਵਾਰਡ ਨੰਬਰ 25 ਤੋਂ ਕਾਉਂਸਲਰ ਨਹੀਂ ਇੱਥੇ ਸਮੱਸਿਆ ਬੇਸਿਕਲੀ ਮੇਨ ਹੈਗਾ ਕੱਲੀ ਸੀਵਰ ਦੀ ਸਮੱਸਿਆ ਹੀ ਨਹੀਂ ਹੈਗੀ ਇੱਥੇ ਸਾਡਾ ਜਿਹੜਾ ਬੇਸਿਕਲੀ ਮੋਹੱਲਾ ਜੜਾਖਣਾ ਮੋਹੱਲਾ ਸ਼ਹਿਰ ਨਾਲੋਂ 10 ਫੁੱਟ ਨਹੀਂ ਆਏ ਆ ਤੇ ਜਦੋਂ ਬਰਸਾਤ ਵੀ ਆਂਦੀ ਆ ਸਾਡੇ ਗੋਪਾਲ ਮੰਦਰ ਲੱਗੇ ਜਿਹੜਾ ਵਾ ਲਿੱਤਰ ਪਿੰਡ ਤੱਕ ਤੋਂ ਪਾਣੀ ਇੱਥੇ ਆਂਦਾ ਠੀਕ ਹੈ ਇੱਕ ਤੇ ਇਹ ਮਸਲਾ ਹੈਗਾ ਪਰ ਕਾਫੀ ਹੱਦ ਤੱਕ ਆਪਾਂ ਠੀਕ ਕੀਤਾ ਬਾਕੀ ਰੇਗਲ ਜਿਹੜੀ ਸੀਵਰ ਦੀ ਤੇ ਸਾਰੇ ਮਹੱਲੇ ਦਾ ਟੋਟਲੀ ਸੀਵਰ ਨਾਮਾ ਪਾ ਕੇ ਦਿੱਤਾ ਸੀ ਜਿਹੜਾ ਹੁਣ ਤੁਹਾਡਾ ਰਹਿ ਗਿਆ ਉਹ ਤੁਹਾਡੀ ਕੋਈ ਰਹਿ ਗਈ ਕੋਈ 15 ਤੋਂ 20 ਫੁੱਟ ਦੀ ਪਾਈਪ ਪੈਣੀ ਆ ਠੀਕ ਹੈ ਸੀਵਰ ਤੇ ਚਲਾ ਦਿੰਦੇ ਨੇ ਬੰਦੇ ਪਰ ਦੂਜੇ ਦਿਨ ਫੇਰ ਦਿੱਕਤ ਆ ਜਾਂਦੀ ਆ ਤਾਂ ਅਸੀਂ ਕੋਸ਼ਿਸ਼ ਕਰਾਂਗੇ ਹਫਤੇ ਦਸ ਦਿਨ ਚ ਉਹ ਪਾਈਪ ਵੀ ਪਾ ਕੇ ਤੇ ਬਿਲਕੁਲ ਜਿਹੜਾ ਖਤਮ ਕਰ ਦਈਏ ਕੰਮ ਇਹ ਤਾਂ ਨੰਗੇ ਨਹੀਂ ਜਾਂਦਾ ਲੱਤਵਾ ਟੁੱਟ ਜੇਗੇ ਹੋਰ ਪੁਰਾ ਇਟਾ ਰੱਖ ਰੱਖ ਕੇ ਨੰਗੀ ਦਾ ਆ ਪੁਰਾ ਹਾਲ ਆ ਨੰਗੇ ਨਹੀਂ ਜਾਂਦਾ ਬੱਚੇ ਵੀ ਸਕੂਲ ਜਾਂਦੇ ਆ ਤੇ ਇਹ ਨਾਲੀਆਂ ਗੱਡਰਾ ਦਾ ਪਾਣੀ ਆ ਗੰਦਾ ਬਹੁਤ ਹੈ ਸੀਗਰੇਜ ਵਿੱਚ ਤੇ ਆ ਵਿੱਚੇ ਨਾਲੀਆਂ ਦਾ ਪਾਣੀ ਕਿੰਨੀ ਦੇਰ ਹੋ ਗਿਆ ਇਹ ਤੇ ਕਿੰਨਾ ਹੀ ਸਿਰ ਹੋ ਗਿਆ ਫਿਰ ਉਹੀ ਹਾਲ ਹੋ ਜਾਂਦਾ ਐਨਾ ਬੁਰਾ ਹਾਲ ਹੈ ਕੋਈ ਸੁਣਦਾ ਨਹੀਂ ਆ ਦੇ ਘਰ ਆ ਰਹੇ ਨਾ ਦੇ ਬੱਚੇ ਬਾਹਰ ਅੰਦਰ ਜਾ ਰਹੇ ਐਨਾ ਬੁਰਾ ਹਾਲ ਹੈ ਕੋਈ ਸੁਣ ਨਹੀਂ ਆ ਹਦੀ ਗੱਲ 5-6 ਮਹੀਨੇ ਹੋ ਗਿਆ ਕੋਈ ਇਧਰ ਵਰਦਾ ਨਹੀਂ ਕੋਈ ਸੁਣਦਾ ਨਹੀਂ ਗੱਲ ਜੇ ਕਹੀਏ ਤੇ ਕੋਈ ਅਸਰ ਨਹੀਂ ਕਰਦਾ ਅਸੀਂ ਪਰ ਘਰ ਛੱਡ ਕੇ ਕਿੱਥੇ ਜਾਈਏ ਆ ਕੋਈ ਆ ਅੱਤ ਕਰੋ ਲਾਹ ਲੁਕੀ ਹੁਣ ਵੀ ਬੂਦ ਉਹਦੇ ਹਾਂ ਅਹੀ ਮੰਗਾਇਆ ਕਰਨ ਤੇ ਅੱਜ ਇਕਲੀ ਬੰਨੀ ਚਾਹੀਦੀ ਬੱਚੇ ਸਕੂਲ ਜਾਂਦੇ ਐ ਛੱਟੀ ਪੱਟੀ ਗਾਣਾ ਸਾਰੇ ਦਾ ਮਨ ਦੇ ਜਾਣਾ ਬਾਹਰ ਅੰਦਰ ਕਿੰਨੀ ਮੁਸ਼ਕਲ ਆ ਮਰਦੇ ਨਾ ਪਰ ਮੰਨਦਾ ਮੰਨਦਾ ਇਹ ਕੀ ਸਮੱਸਿਆ ਆ ਜੀ ਮਸੇ ਹੋਈ ਆ ਸਾਹਮਣੇ ਜਿਸਨੀ ਤੇ ਠੀਕ ਆ ਉਹ ਕਿੰਨਾ ਹਰਨ ਥਾਂ ਕੋਈ ਵੀ ਜਾਂਦਾ ਨਾ ਇਥੋਂ ਦੀ ਉਹ ਪਹਿਲੇ ਟੱਪੜ ਲਾ ਕੇ ਪਿੱਛੇ ਛੱਡੋਂਗਾ ਨਹੀਂ ਉੱਥੇ ਆਣ ਕੇ ਡੇਪੰਦਾ ਕੀ ਮਤਲਬ ਹੈ ਤਾਂ ਕੋਈ ਹੈ ਇਹਨਾਂ ਨੇ ਕਿੰਨੀ ਅਰੀ ਨਾਲ ਇਬਲੈਂਕ ਕੀ ਕੀ ਕੀਤਾ ਇਹਨਾਂ ਨੇ ਉਹ ਉਹ ਹੀ ਜਿਵੇਂ ਪੁੱਟਦੇ ਆ ਉਹ ਹੀ ਮੁੜ ਕੇ ਪਾ ਲੈਂਦੇ ਆ ਇਹ ਕੋਈ ਹਾਕ ਇਹਨਾਂ ਦਾ ਕੰਮ ਕੋਈ ਨਾ ਜਾਣ ਦੇ ਕੇ ਕਹਿੰਦੇ ਸਾਠੀ ਲੱਗਦੇ ਗਰੀਬ ਆਦਮੀ ਕਿੱਥੋਂ ਇੰਨੇ ਪੈਸੇ ਲਾ ਦੇਣਾ ਪਤਾ ਨਹੀਂ ਨਾ ਬੱਚਿਆਂ ਹੱਥ ਬਣ ਕੇ ਬੈਨਦੀ ਆ ਵੀ ਇਹਨੂੰ ਇਹਦਾ ਮਸਲਾ ਹੱਲ ਕਰੋ ਬਸ ਤਾਂ ਸਮਝਾ ਬਾਬਾ ਪਰਣਾ ਨਾ ਮਹੱਲੇ ਦਾ ਬਸ ਨੀਕ ਆ ਸਾਡੀ ਤੁਸੀਂ ਗਲੀ ਦੇ ਵੇਖਿਆ ਬੀਟੀ ਤੇ ਚੱਲ ਰਹੀ ਆ ਪਾਣੀ ਤੁਸੀਂ ਦੇਖ ਰਹੇ ਕਿਸਰਾ ਮਤਲਬ ਚੱਲਦਾ ਪਿਆ ਵਾ ਸੀਵਰੇ ਬਲਾਕ ਆ ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ ਬੱਚੇ ਵਿੱਚ ਡੇ ਪੈਂਦੇ ਪਾਣੀ ਦੇ ਵਰਦੀਆਂ ਖਰਾਬ ਹੋ ਜਾਂਦੀਆਂ ਨੇ ਕਈ ਵਾਰੀ ਕਰੀਆਨੇ ਦਾ ਸਮਾਨ ਲੈਣ ਜਾਣਾ ਹੁੰਦਾ ਜਨਾਲੀਆਂ ਨੇ ਲੇਡੀਜ਼ ਨੇ ਕੁੜੀਆਂ ਵਾਲਿਆਂ ਦਾ ਬੁਰਾ ਹਾਲ ਹੁੰਦਾ ਛੱਟਾਂ ਸਾਰੀਆਂ ਕੱਪੜਿਆਂ ਤੇ ਪੈਂਦੀਆਂ ਕੱਪੜੇ ਖਰਾਬ ਹੋ ਜਾਂਦੇ ਇੱਥੋਂ ਤੱਕ ਕਿ ਜਦੋਂ ਮੋਟਰਸਾਈਕਲ ਸਕੂਟਰ ਸਾਈਕਲ ਲੈ ਕੇ ਹੀ ਆਪਣੇ ਘਰਾਂ ਨੂੰ ਜਾਂਦੇ ਆ ਤੇ ਉਹ ਜਿਹੜਾ ਸਾਰਾ ਗੰਦਗਾ ਗੰਦਗੀ ਆ ਪਾਣੀ ਦੀ ਉਹ ਲੋਕਾਂ ਸਾਡੇ ਆਂਢ ਗੁਆਂਢ ਸਾਰੀ ਗਲੀ ਦੇ ਘਰਾਂ ਦੇ ਵਿੱਚ ਹੀ ਜਾ ਰਹੀ ਨੇ ਉਤੋਂ ਗਰਮੀ ਦੇ ਦਿਨ ਨੇ ਇੰਨੀਆਂ ਬਿਮਾਰੀਆਂ ਫੈਲਣ ਲੀਆਂ ਨੇ ਇੱਕ ਪਾਸੇ ਸਰਕਾਰ ਯਾਰ ਇਹ స్వਸ਼ੇ ਭਾਰਤ స్వਸ਼ੇ ਭਾਰਤ ਇਹ ਕਿੱਦਾਂ ਦਾ స్వਸ਼ੇ ਭਾਰਤ ਦਾ ਸ਼ਹਿਰ ਦੇ ਵਿੱਚੋਂ ਵਿੱਚ ਜਿਹੜਾ ਇਲਾਕਾ ਵਾ ਉਹਦੀਆਂ ਬਲਾਕ ਹੋ ਰਹੇ ਨੇ ਸਿਮਰੇ 5-6 ਮਹੀਨੇ ਤੋਂ ਸਮੱਸਿਆ ਆ ਰਹੀ ਆ ਇਹਦਾ ਹੱਲ ਕੋਈ ਨਹੀਂ ਹੋ ਰਿਹਾ ਉਹਦਾ ਪਹਿਲਾਂ ਵੀ ਆਂਦੀ ਸਮੱਸਿਆ ਸਫਾਈ ਕਰਮਚਾਰੀ ਉਹ ਚਾਰਾ ਕੱਢ ਜਾਂਦਾ ਵਾ ਜਦੋਂ ਕੱਢ ਕੇ ਜਲ ਜਾਂਦਾ ਕੋ ਛੋਟੀ ਫੇਰ ਕੇ ਦੋਆਂ ਘੰਟਿਆਂ ਬਾਅਦ ਫੇਰ ਰੁਕ ਜਾਂਦਾ ਅਸਲ ਜੀ ਇਹਦੀ 20 ਫੁੱਟ ਦੀ ਪਾਪ ਪਾਣੀ ਆ ਉਹ ਹੀ ਨਹੀਂ ਪਾਈ ਜਾ ਰਹੀ ਮੈਨੂੰ ਸਮਝ ਨਹੀਂ ਆ ਰਹੀ ਇਹ ਕਿੱਡੀ ਕੁ ਵੱਡੀ ਐ ਸਮੱਸਿਆ ਵਾ ਜਿਹੜੀ ਸਰਕਾਰ ਕੋਲੋਂ ਹੱਲ ਨਹੀਂ ਹੋ ਰਹੀ ਜਾਂ ਕਮੇਟੀ ਕੋਲੋਂ ਹੱਲ ਨਹੀਂ ਹੋ ਰਹੀ ਯਾਹਾਂ ਪਰ ਅਸੀਂ ਇਹ ਸਮਝਦੇ ਆਂ ਕਮੇਟੀ ਕਾਂਗਰਸ ਦੀ ਐ ਸਰਕਾਰ ਆਪਦੀ ਐ ਇਹ ਦੋਨਾਂ ਦੀ ਆਪਸ ਦੀ ਲਾਗਤਬਾਜੀ ਕਰਕੇ ਪਬਲਿਕ ਦਾ ਜਿਹੜਾ ਬੜਾ ਵੱਡਾ ਨੁਕਸਾਨ ਹੋ ਰਿਹਾ ਵਾ ਬਿਮਾਰੀਆਂ ਫੈਲਣ ਦਾ ਖਤਰਾ ਵਾ ਇਹਦਾ ਜ਼ਿੰਮੇਵਾਰ ਕੌਣ ਐ